ਜਾਦ ਕੇ ਦਿੱਲੀ ਵਾਲੇ ਦੇ ਚ ਘੁੱਲ ਦੇ ਰਹੇ ਨੇ ਔਰ ਉਹ ਵੱਡੇ ਪੱਦਰ ਤੇ ਖੂਨ ਖਰਾਬਾ ਪੰਜਾਬ ਦੀ ਧਰਤੀ ਤੇ ਕਰਾਉਣਾ ਚਾਹੁੰਦੇ ਨੇ ਅੱਜ ਤੋਂ ਪਹਿਲਾਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਧਰਤੀ ਤੇ ਸਿੰਘ ਸਹਿਬਾਨਾ ਨੇ ਦਖਲ ਨਹੀਂ ਦਿੱਤਾ ਨਾ ਸ਼੍ਰੋਮਣੀ ਕਮੇਟੀ ਨੇ ਦਿੱਤਾ ਅਕਾਲੀ ਦਲ ਖੋਦ ਵਿੱਚ ਆਇਆ ਬੜੀਆਂ ਵੱਡੀਆਂ ਲੜਾਈਆਂ ਲੜਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਚੰਗਿਆਂ ਲੋਕਾਂ ਨੂੰ ਸਮਾਉਣ ਤੇ ਐਕਟ ਦੇ ਮੁਤਾਬਕ ਟਿਕਟਾਂ ਦਿੰਦਾ ਜਿਹੜੇ ਲੋਕ ਲੋਕਾਂ ਦੀ ਕਚੈਰੀ ਵਿੱਚੋਂ ਜਿੱਤ ਕੇ ਆਉਂਦੇ ਨੇ ਜਿੱਧਰ ਮジョਰਿਟੀ ਹੁੰਦੀ ਹੈ ਉਹ ਆਪਣਾ ਪ੍ਰਧਾਨ ਚੁਣਦੇ ਨੇ ਉਹ ਆਪਣੀ ਅਬਜੈਕਟਿਵ ਚੁਣਦੇ ਨੇ ਤੇ ਜਿਹੜਾ ਐਕਟ ਬਣਿਆ ਵਾ ਸਰਕਾਰ ਨੇ ਬਣਾਇਆ ਉਸ ਐਕਟ ਦੇ ਮੁਤਾਬਕ ਜੋ ਪਾਵਰਾ ਆਬਜੈਕਟਿਵ ਨੂੰ ਨੇ ਉਹ ਫੈਸਲੇ ਲੈਂਦੀ ਹੈ ਅੱਜ ਮੈਂ ਸਮਝ ਨਾ ਵਾ ਸੈਂਟਰ ਦੀਆਂ ਏਜੰਸੀਆਂ ਘੁਮਾ ਲੀਆਂ ਪੰਜਾਬ ਦੀ ਧਰਤੀ ਤੇ ਸਾਨੂੰ ਲੋਕਾਂ ਨੂੰ ਅਗਰ ਜੇ ਇਹਨਾਂ ਦੀ ਚਾਲ ਨੂੰ ਨਾ ਸਮਝੇ ਇਹ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ। ਔਰ ਉਸ ਵੱਡੇ ਖੂਨ ਖਰਾਬੇ ਤੋਂ بچਾਉਣ ਲਈ ਪੰਜਾਬ ਦੀ ਧਰਤੀ ਤੇ ਫੇਰ ਖੂਨ ਡੁੱਲਣ ਤੋਂ بچਾਉਣ ਲਈ ਸ਼੍ਰੋਮਣੀ ਕਮੇਟੀ ਦੇ ਵੱਡੇ ਅਧਿਕਾਰੀਆਂ ਨੇ ਜੋ ਫੈਸਲਾ ਲਿਆ ਵਾ ਅਸੀਂ ਉਹਨੂੰ ਸਿਰਜ ਘੁੰਮਦੇ ਆ ਸਮੇਂ-ਸਮੇਂ ਦੇ ਨਾਲ ਜਿਹੜੇ ਕਹਿੰਦੇ ਨੇ ਸਿੱਖਾਂ ਦੇ 12 ਵਜੇ ਜਦੋਂ بڑے ਦਿਨ ਮਾੜੇ ਸੀਗੇ ਕੌਮ ਤੇ ਕਾਨੋਂ ਮਾਰ ਵਰ ਗਿਆ ਸ਼ੰਭਾ ਵਿੱਚ ਰਹਿੰਦੇ ਸੀ ਸਿੰਘ ਤੇ ਸਾਲਾਂ ਬੱਧੀ ਰਹਿ ਖਾਣ ਪੀਣ ਨੂੰ ਕੁਝ ਨਹੀਂ ਸੀ ਹੁੰਦਾ ਚਾਰ ਚਪੇਰੂ ਮੁਗਲਾਂ ਨੇ ਘੇਰੇ ਪਾਈ ਹੋਈ ਸੀ ਤੇ 12 ਵਜੇ ਉਹ ਨਿਕਲਦੇ ਹੁੰਦੇ ਸੀ ਫੇਰ ਹੱਲਾ ਬੋਲਣਾ ਤੇ ਬਾਹਰ ਜਾਣਾ ਮੈਂ ਸਮਝਦਾ ਵਾਂ ਬੜੀ ਸਿਆੰਤ ਦੇ ਨਾਲ ਬੜੀ لیاقت ਦੇ ਨਾਲ ਬੜੀ ਦੂਰੰਦੇਸ਼ੀ ਦੇ ਨਾਲ ਪੰਜਾਬ ਦੀ ਧਰਤੀ ਨੂੰ ਲਾਲ ਹੋਣ ਤੋਂ ਬਚਾਰਿਆ ਵਾ ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਡੇ ਮیرے ਆ ਲੋਕ ਜਿਹੜੇ ਨੇ ਇਹੋ ਹੀ ਵਿਰੋਧੀ ਨਹੀਂਗੇ ਸੈਂਟਰ ਤੋਂ ਤਾਰ ਹਿਲਦੀ ਏ ਜਿਸ ਸੈਂਟਰ ਵਾਸਤੇ ਅਸੀਂ ਕੱਲੀ ਸ਼੍ਰੋਮੀ ਕਾਲੀ ਦਲ ਦੀ ਐਮਰਜੈਂਸੀ ਵਿੱਚ ਮੋਰਚਾ ਲਾ ਕੇ 19 ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਸਰਹੰਦੋਸਤਾਨ ਦੀ ਧਰਤੀ ਤੇ ਸ਼ਰੋਮੀ ਅਕਾਲੀ ਦਲ ਦੇ 19 ਮਹੀਨੇ ਸਾਡੇ ਵੱਡੇ ਲੀਡਰ ਸਾਰੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਰਹੇ ਤੇ ਅਸੀਂ ਇਸ ਭਾਰਤੀ ਜਨਤਾ ਪਾਰਟੀ ਨੂੰ ਛੁਡਾਇਆ ਤੇ ਹੋਰ ਨਾ ਪਾਰਟੀਆਂ ਦੇ ਲੀਡਰਾਂ ਨੂੰ ਛੁਡਾਇਆ ਸਾਡੀ ਲੁਧਿਆਣੇ ਦੇ ਵਿੱਚ ਜੈਪ੍ਰਕਾਸ਼ ਨਾਰਾਇਣ ਨੇ ਐਡੀ ਵੱਡੀ ਸਲਾਗਾ ਕੀਤੀ ਕਿ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਮੈਂ ਉਸ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿਆ ਸੀ ਤੁਹਾਡੀ ਸਰਕਾਰ ਨਹੀਂ ਸੀ ਬਣਦੀ ਅਸੀਂ ਬੌਧਨ ਸਮਾਜ ਪਾਰਟੀ ਦੇ ਨਾਲ ਰਾਕੇ ਪੰਜਾਬ ਦੀ ਧਰਤੀ ਤੇ ਇਲੈਕਸ਼ਨ ਲੜੀ ਉਹ ਕਾਂਗਰਸ ਨਾਲ ਰਾਗੇ ਸੈਟਰ ਤੋਂ ਜਾ ਕੇ ਸਰਕਾਰ ਬਣਾਉਣ ਵੇਲੇ ਤੇ ਭਾਰਤੀ ਜਨਤਾ ਪਾਰਟੀ ਦੀਆਂ ਸ਼ੀਟਾਂ ਘਟਦੀਆਂ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫਰੂਕ ਅਬਦੁੱਲਾ ਜੀ ਦੀਆਂ ਵੋਟਾਂ ਨਹੀਂਆਂ ਜਿਹੜੀਆਂ ਕਿ ਇਹਨਾਂ ਦੇ ਨਾਲ ਨਹੀਂ ਸੀ ਚਿਤਾਵ ਸਾਹਿਬ ਦੀਆਂ ਵੋਟਾਂ ਇਕੱਠੀਆਂ ਕੀਤੀਆਂ ਤੇ ਸੈਟਪੀ ਸਰਕਾਰ ਵੀ ਬਣਾਈ ਅਸੀਂ ਉਹਨਾਂ ਨੂੰ ਹੀ ਲਾਮਾ ਦਿੰਨੇ ਆ ਤੇ ਅੱਜ ਸਾਡਾ ਅਸੀਂ ਤੁਹਾਡੇ ਨਾਲ ਨੇਕੀ ਕੀਤੀ ਅੱਜ ਸਾਡਾ ਖੂਨ ਡੁੱਲਦਾ ਔਰ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ ਔਰ ਮੈਂ ਇਹ ਸਮਝਣਾ ਵਾਂ ਕਿ ਜੇ ਨੇਕੀ ਕਰੇ ਤਾਂ ਲੋਕੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਜਾਂਦੇ ਨੇ ਪਰ ਸਾਡੀ ਬਾਹ ਕਿਸੇ ਨੇ ਨਹੀਂ ਫੜੀ 5-5 ਮਿੰਟ ਬਾਅਦ ਜੁਮੇਵਾਰ ਲੋਕ ਆਪਣੇ ਬਿਆਨ ਨੂੰ ਬਦਲ ਜਾਂਦੇ ਨੇ ਕਿਉਂ ਬਦਲਦੇ ਨਹੀਂ ਜੋ ਸੈਂਟਰ ਤੋਂ ਹਿੱਲਦਾ ਉਹੀ ਕਰਦੇ ਅੱਜ ਆਪਣੀ ਜ਼ੁਬਾਨ ਨੂੰ ਤਾਲੇ ਲਾਏ ਹੋਏ ਨੇ ਪਰ ਜਿਹੜਾ ਤਾਲਾ ਖੋਲੇਗਾ ਪਤਾ ਨਹੀਂ ਕਿਹੜੀ ਏਜੰਸੀ ਨੇ ਮਰਵਾ ਦੇਣਾ ਪਰ ਮੈਂ ਸਮਝਣਾ ਜ਼ਿੰਦਗੀ ਵਿੱਚ ਮੈਂ ਬਹੁਤ ਕੁਝ ਵੱਡੇ ਉਡੇ ਖੰਡਾਏ ਨੇ ਮੈਨੂੰ ਕੋਈ ਲਾਲਸਾ ਨਹੀਂ ਮੈਂ ਕਾਲੀਦਾਨ ਨੂੰ ਬਚਾਉਣ ਲਈ ਮੈਂ ਕਾਲ ਦਾ ਬੋਲਿਆ ਨਾ ਤੇ ਜੇ ਮਰ ਵੀ ਜਾਵਾਂਗੇ ਆਪਣੀ ਮਾਂ ਪਾਰਟੀ ਨੂੰ ਬਚਾਉਣ ਲਈ ਮਰਾਂਗੇ ਅੱਜ ਲੋਕ ਮਾਰਨਾ ਚਾਹੁੰਦੇ ਨੇ ਕਿ ਕਿਸੇ ਕੀਮਤ ਤੇ ਵੀ ਕਾਦੀ ਦਲ ਪੰਜਾਬ ਦਾ ਜਿਹੜਾ ਉਹ ਸ਼੍ਰੋਮਣੀ ਕਾਦੀ ਦਲ ਨਹੀਂ ਰਹਿਣ ਦੇਣਾ ਭਰਾਓ ਅੱਜ ਸਾਡੇ ਕੋਲ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਆਪਣੀ ਪਾਵਰ ਨਾ ਖੋਲੀ ਹਯੂਰ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ ਪਟਨਾ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ ਸਾਡੇ ਕੋਲੋਂ ਆਪਣੇ ਹਲਾਨਾ ਕਮੇਟੀ ਖੋਲੀ। ਔਰ ਜਿਹੜੇ ਲੋਕ ਇਹਨਾਂ ਨੇ ਅੱਗੇ ਲਾਏ। ਆ ਜੋ ਬੀਜੇਪੀ ਦੇ ਵੱਡੇ ਉਦਦਾਰ ਬਣੇ ਹੋਏ ਨੇ। ਮੇਰਾ ਗਿਲਵਾ ਤੇ ਸ਼ਿਕਵਾ ਆਪਣੇ ਜਿਸ ਪਰਿਵਾਰ ਲਈ ਅਸੀਂ ਕੰਮ ਕੀਤਾ ਹੈ ਉਹਨਾਂ ਨਾਲ ਹੈ। ਕਿ ਅੱਜ ਸਾਨੂੰ ਤੁਹਾਨੂੰ ਪੀੜ ਹੋਣੀ ਚਾਹੀਦੀ ਏ। ਜਿਨ੍ਹਾਂ ਨੇ ਤੁਹਾਡੀ ਪੱਕੇ ਸਿਰ ਤੇ ਰੱਖੀ ਔਰ 14-15 ਵੋਟਾਂ ਦੇ ਦੇ ਬਾਪ ਪਈ ਨੂੰ ਪ੍ਰਧਾਨ ਮੰਤਰੀ ਬਣਾਇਆ। ਅੱਜ ਸਾਡੇ ਅੰਦਰ ਹੰਦਸਦੀ ਸੀ। ਅਹੀ ਆਪ ਲੱਖਾਂ ਦੀ ਤਦਾਦ ਵਿੱਚ ਜੇਲਾ ਭਰਿਆ ਤੁਹਾਨੂੰ 100 ਮਹੀਨਿਆਂ ਬਾਅਦ ਛਡਾਇਆ ਤੁਹਾਨੂੰ ਕਦੇ ਪੀੜ ਨਹੀਂ ਹੋਈ ਕਿ ਪੰਜਾਬ ਦੀ ਧਰਤੀ ਤੇ ਸਿੱਖਾਂ ਦਾ ਕੰਡਲ ਰਿਆ ਜਾਂ ਡੁੱਲਣ ਤੋਂ ਕਿਵੇਂ ਬਚਾਉਣਾ ਵਾ ਸੁਖਵੀਰ ਦਾ ਕੀ ਦੋਸਤ ਸੀਗਾ ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ ਦੋ ਹੱਥ ਜੋੜ ਕੇ ਪ੍ਰਮਾਣ ਕੀਤਾ ਕਿ ਤੇ ਚੌੜੇ ਨੇ ਗੋਲੀ ਮਾਰੀ ਐ ਸਭ ਦੇ ਗੁੱਡੀ ਹੱਥ ਲਾਏ ਉਹਦੇ ਮਰਨ ਤੇ ਆਏ ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ ਸਾਰੇ ਹਿੰਦੁਸਤਾਨ ਦੇ ਸਾਡਾ ਮੁੱਖ ਮੰਤਰੀ ਆਉਣ ਮੌਜੂਦਾ ਮੁੱਖ ਮੰਤਰੀ ਆਉਣ ਤੇ ਕਿੰਨੀ ਵੱਡੀ ਘਟਨਾ ਵਾਪਰ ਗਈ ਉਹ ਪੰਜਾਬੀਓ ਸਾਡੇ ਲਈ ਕਿਸੇ ਤੇ ਹਾ ਦਾ ਨਾਰਾ ਜਿ ਮਾਰਿਆ ਤੁਸੀਂ ਪ੍ਰੈਸ ਵਾਲੇ ਸਾਡੇ ਪੁੱਤ ਭਤੀਜੇ ਭਰਾਓ ਤੁਹਾਡਾ ਪੰਜਾਬ ਨੂੰ ਬਚਾਉਣਾ ਤੁਹਾਡੀ ਕਲਮ ਨੇ ਬਚਾਉਣਾ ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ ਸਾਡੀ ਕੋਈ ਬਾਹ ਨਹੀਂ ਫੜਦਾ ਕੇਵਲ ਤੇ ਕੇਵਲ ਹਰਗੋਬਿੰਦ ਪਾਸ਼ਾ ਤੇ ਸਾਡੀ ਟੇਕ ਹੈ ਹਰਗੋਬਿੰਦ ਪਾਸ਼ਾ ਨੇ ਸਖਬੀਬ ਨੂੰ ਬਚਾਇਆ ਵਾ ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਪਹਚਾ ਸਕਦੀ ਅਸੀਂ ਹਰਗੋਬਿੰਦ ਪਾਸ਼ਾ ਦੇ ਚਰਨਾਂ ਵਿੱਚ ਬੇਨਤੀ ਕਰਨਿਆ ਇਸ ਸੰਕਟ ਵਿੱਚੋਂ ਵੀ ਕੱਢੋ ਔਰ ਮੈਂ ਸਿਆਰਫ ਨਾਲ ਕਹਿੰਦਾ ਮੈਂ ਸਿਆਰਫ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ ਇਹ ਹਰਗ빈 ਪਾਤਸ਼ਾਹ ਦੀ ਕਿੱਬਾ ਨਾਲ ਹੋਇਆ ਵਾ ਅਸੀਂ ਉਹਦੇ ਆਸਰੇ ਨਾਲ ਚੱਲਾਂਗੇ ਭਾਵੇਂ ਅਸੀਂ ਘੱਟ ਰਹਿ ਜੀਏ ਸਰਕਾਰਾਂ ਬੰਨ ਚਾਏ ਨਾ ਬੰਨ ਜਿਹੜਾ ਸਾਡੇ ਪਿਓ ਦਾਦੇ ਨੇ ਕალიਦਾਰ ਬਣਾਇਆ ਅਸੀਂ ਉਹਦੀ ਰਾਖੀ ਕਰਾਂਗੇ ਆਪਣੀ ਜਾਨ ਦਾ ਖੂਨ ਦਾ ਇੱਕ ਇੱਕ ਟੁਕਾ ਆਖਰੀ ਸਮੇਂ ਤੱਕ ਉਹਦੇ ਤובהਾ ਦੇਖੋ ਨਿਆੜਾ ਸ੍ਰੀ ਗੁਰੂ ਆ ਅਗਲਾ ਸਾਧੂ ਬਿਕਰਮ ਮਜੀਠੀਆ ਤੇ ਬਾਕੀ ਕੱਲ ਆਪੂ ਜਿਹੜੇ ਇਸ ਤਰ੍ਹਾਂ ਇਹਦਾ ਫਰੋਡਲ ਕਿਵੇਂ ਤੇ ਸਮੇ ਸਮੇ ਦੇ ਨਾਲ ਪਹਿਲਾਂ ਵੀ ਕਾਦੀ ਦਲ ਚੋਂ ਬਗਾਵਤਾਂ ਹੋਈਆਂ ਔਰ ਲੋਕ ਫੇਰ ਰੇੜ ਤੇ ਡਿੱਗ ਤੇ ਢਿੰਦੇ ਫੇਰ ਕਾਦੀ ਦਲ ਚ ਆਏ ਤੁਹਾਨੂੰ ਯਾਦ ਆ ਅਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ ਵੱਡੀ ਪਾਵਰ ਸੀਗੀ ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਗੁਰਚੰਦ ਸਿੰਘ ਤੌੜਾ ਜੀ ਜੈਜੱਜ ਦੇ ਸਿੰਘ ਤਲਵੰਡੀ ਸੀ ਆਖਰ ਗੁਰੂ ਨੇ ਕਿਰਪਾ ਕੀਤੀ ਤਿੰਨ ਵਾਰ ਪੰਜਾਬ ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਭਰਾਓ 13 ਵਾਰ ਐਮਐਲਏ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ 22 ਸਾਲ ਦੀ ਜੇਲ੍ਹ ਕੱਟੀ ਪੰਜ ਵਾਰ ਮੁੱਖ ਮੰਤਰੀ ਬਣਿਆ ਕਾਲ ਤੱਕ ਸਾਹ ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਵਗਰੋਂ ਇਹਨਾਂ ਨੇ ਖੋਲਿਆ ਕਿੰਨੇ ਖੋਇਆ ਸਿੱਖ ਕੌਮ ਨੂੰ ਨੀਵਾ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ ਕਿਤੇ ਆਪਣੇ ਪੰਜਾਬ ਨੇ ਖੋਇਆ ਮਰੇ ਹੋਏ ਬੰਦੇ ਤੋਂ ਫਕਰੇ ਕੌਮ ਵਾਪਸ ਲੈ ਲੈ ਕੀ ਤਨਖਾਹ ਦੇਦੇ ਸੀ ਕੋਈ ਤਕਮਾ ਦਿੰਦੇ ਸੀ ਕੋਈ ਇਹਨਾਂ ਦਾ ਖਰਚਾ ਹੁੰਦਾ ਸੀ ਸਿਰਫ ਸਿੱਖ ਕੁੰ ਨੂੰ ਨੀਵਾ ਕਰਨ ਲਈ ਉਹਦੇ ਤੋਂ ਫਕਰੇ ਕੌਮ ਖੋਇਆ ਵਾ ਅੱਜ ਹਿਰਦੇ ਹੁੰਦੇ ਨਹੀਂ ਬਲੁੰਗਰੇ ਗਏ ਨੇ ਕੀ ਕਰੀਏ ਕਿੰਨੂ ਦਸੀਏ ਜਿੰਨੂ ਦੱਸਣਾ ਸੀ ਉਹਨੇ ਸਾਡੀ ਬਾਤ ਨਹੀਂ ਪੁੱਛੀ ਕਿ ਫਿਰ ਕਾਰਵਾਈ ਹੋਈ ਉਹ ਤਾਂ ਕਰਕੇ ਕੀਤੀ ਕਿ ਜੀ ਤਾਂ ਹਟਾਇਆ ਗਿਆ ਫਿਰ ਤਾਂ ਮਤਲਬ ਤੁਹਾਡਾ ਭਾਵੇਂ ਹੀ ਹੈ ਜਿੱਥੇ ਦਾ ਰਕੀਪ ਸਿੰਘ ਹੋਰਾਂ ਨੂੰ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਪਾਤਸ਼ਾਹ ਹਟਾਇਆ ਨਾ ਨਾ ਕਿਸੇ ਬੰਦੇ ਨੇ ਹਟਾਇਆ ਨਾ ਕਿਸੇ ਬੰਦੇ ਦੀ ਯੋਰਤ ਤੁਸੀਂ ਸਰਕਾਰਾਂ ਤੇ ਜਿਹੜਾ ਬੰਦ ਚਲਾ ਰਹੇ ਹੋ ਜਿੱਥੇ ਦਾ ਰਕੀਪ ਸਿੰਘ ਵੀ ਆ ਜਿੱਥੇ ਦਾ ਕਿਆ ਵੀ ਹਰਪੀਸ ਹੈ ਕੇਂਦਰ ਸਰਕਾਰ ਦੇ ਸਾਹਮਣੇ ਚੰਗੇ ਤਾਂ ਨਹੀਂ ਪਤਾ ਤੇ ਪ੍ਰੈਸ ਵਾਲਾ ਕਾਲੀ ਗੱਲ ਇਹ ਇਹ ਕੋਈ ਗੁੱਝੀ ਨਾ ਸ਼ਿੱਪੀ ਗੱਲ ਹੈ ਭਾਈ ਜਿਸ ਢੰਗ ਦੇ ਨਾਲ ਜਿਸ ਸਾਹਿਬ ਇਹ ਬੰਦਾ ਤੁਸੀਂ ਜਿਸ ਅਕਾਲੀ ਦਲ ਦੀਆਂ 10 ਵਾਰੀ ਸਰਕਾਰਾਂ ਬਣੀਆਂ ਹੁਣ ਜਿਸ ਅਕਾਲੀ ਦਲ ਨੇ ਐਮਰਜੈਂਸੀ ਵਰਗੇ ਘੋੜ ਲੜੇ ਹੁਣ ਜੈਤੋ ਦੇ ਮੋਰਚੇ ਲੜੇ ਹੁਣ ਲਖਵੰਸ਼ ਧਾਰੋਵਾਲੀ ਨੇ ਜਾਂਦਨਾ ਬਾਅਦ ਬਣ ਕੇ ਸ਼ੀਤ ਕੀਤਾ ਜਾ ਹੋਵੇ ਜਿਸ ਅਕਾਲੀ ਦਲ ਦਾ ਸਾਰਾ ਹੈੱਡ ਕੁਆਰਟਰ ਸਾਰਾ ਇਤਿਹਾਸ ਹੈ ਉਸ ਅਕਾਲੀ ਦਲ ਨੂੰ ਨਜ਼ਰ ਅੰਦਾਜ਼ ਕਰ ਦੇਣਾ ਤੇ ਮੈਂ ਤੁਹਾਡੇ ਕੋ ਨਿਮਰਤਾ ਨਾਲ ਬੇਨਤੀ ਕਰਨਾ ਇੱਕ ਪਾਸੇ ਪੁਰਾਣੇ ਬੁੱਢੇ ਬੈਠੇ ਹੋਏ ਨੇ ਜਿਹੜੇ ਐਮਐਲਏ ਰਹੇ ਵਜੀਰ ਰਹੇ ਸ਼ਰਣ ਕਮੇਟੀ ਦੇ ਮੈਂਬਰ ਰਹੇ ਵੱਡਿਆ ਵੱਡਿਆ ਆਉਂਦਿਆਂ ਤੇ ਰਹੇ ਤੇ ਦੂਜੇ ਪਾਸੇ ਜਿਹੜੀ ਕਮੇਟੀ ਬਣੀ ਕੋਈ 3 ਸਾਲ ਤੋਂ ਕਾਦੀ ਦਲ ਚ ਆਇਆ ਕੋਈ 5 ਸਾਲ ਤੋਂ ਕਾਦੀ ਦਲ ਚ ਆਇਆ ਕੋਈ 7 ਸਾਲ ਤੋਂ ਕਾਦੀ ਦਲ ਚ ਆਇਆ ਜਿਨਨੇ ਇੱਕ ਦਿਨ ਵੀ ਕਿਤੇ ਨਾ ਕੋਈ ਮੋਰਚੇ ਚ ਗਏ ਨਾ ਕੋਈ ਧਰਨਾ ਦਿੱਤਾ ਨਾ ਬਝਾਰਾ ਕੀਤਾ ਉਹ ਲੋਕ ਜਿਹੜੇ ਨੇ ਉੱਤੇ ਬਠਾਤੇ ਵੀ ਇਹ ਕਰਨਗੇ ਜਦੋਂ ਜੱਥੇਦਾਰ ਲਗਾਇਆ ਜਾਂਦਾ ਜੀ ਉਸ ਟਾਈਮ ਸ਼ਰੋਨੀ ਕਮਟੀ ਵੱਲੋਂ ਕੋਈ ਪੜਤਾਲ ਨਹੀਂ ਕੀਤੀ ਜਾਂਦੀ ਕਿ ਇਹ ਬੰਦੇ ਠੀਕ ਹੈ ਜਾਂ ਨਹੀਂ ਠੀਕ ਸਭ ਕੁਝ ਹੁੰਦਾ ਸਭ ਕੁਝ ਹੁੰਦਾ ਬਾਬਾ RAM ਸਿੰਘ ਬੜੀ ਵੱਡੀ ਕੁਰਬਾਨੀ ਸਿੱਖ ਇਤਿਹਾਸ ਵਿੱਚ ਤੇ ਬਾਬੇ RAM ਸਿੰਘ ਨੂੰ ਕਾਲੇ ਪਾਣਿਆਂ ਦਾ ਹੁਕਮ ਹੋ ਗਿਆ ਜਦੋਂ ਯਾਤ ਵਿੱਚ ਬਿਠਾਉਣ ਲੱਗੇ ਉਹਨਾਂ ਕਹੇ ਇੱਕ ਬੰਦਾ ਨਾਲ ਖੜ ਸਕਦੇ ਹੋ ਉਹਨੇ ਆਪਣੇ ਗੜਵਈ ਨੂੰ ਕਿਹਾ ਕਿ ਮੇਰੇ ਨਾਲ ਕਰਪਾਲ ਸਿੰਘ ਜਾਊਗਾ ਸਭ ਤੋਂ ਤਬਾਰੀ ਬੰਦਾ ਤੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੈਂ ਗਵਰਨਮੈਂਟ ਦਾ ਮੁਲਾਜ਼ਮ ਆ ਮੈਂ ਇੱਥੋਂ ਤੱਕ ਤੁਹਾਡੀ ਸੇਵਾ ਕਰ ਸਕਦਾ ਹਾਂ ਮੈਂ ਗਾਲੀ ਨਹੀਂ ਕੱਢ ਸਕਦਾ ਕੀ ਪਤਾ ਕਿਹੜੇ ਵਿੱਚ ਯਕੀਨ ਨਿਕਲਉਣਾ ਸਿਕਸਾਪਾ ਦੋ ਗੱਲਾਂ ਦੱਸ ਦੋ ਦਸੰਬਰ ਤੋਂ ਬਾਅਦ ਇਹ ਸਾਰਾ ਕੁਝ ਕਿਉਂ ਸ਼ੁਰੂ ਹੁੰਦਾ ਔਰ ਤੋਂ ਦੋ ਦਸਫਤਾਰਾ ਕੁਝ ਲੈਵ ਕਿ ਜਦੋਂ ਤੇਰਾ ਸਿਰ ਵੱਟ ਦੇਣਗੇ ਤੇ ਤੂੰ ਤਰਫੇਗਾ ਕਿ ਨਹੀਂ ਤਰਜੇਗਾ ਜਦੋਂ ਉਹਨਾਂ ਨੇ ਦੇਵਕੇ ਸਾਹਮਣੇ ਲਿਆ ਜਦੋਂ ਸੈਂਟਰ ਨੇ ਦਖਲ ਦੇਣਾ ਸ਼ੁਰੂ ਕਰ ਦਿੱਤਾ ਇਸ ਤੋਂ ਪਹਿਲਾਂ ਉਦੋਂ ਹੀ ਸੈਂਟਰ ਤੇ ਦਖਲ ਦਿੰਦਾ ਸੀ ਤੇ ਆਪਾਂ ਲੜਦੇ ਵੀ ਸੀ ਸਾਰੇ ਇਕੱਠੇ ਸੀ ਸਾਰੇ ਇਕੱਠੇ ਹੋ ਕੇ ਲੜਦੇ ਸੀ ਉਹਦੇ ਤੂੰ ਸਹੀ ਕਿਉਂ ਹੋ ਕੇ ਲੜਦਾ ਪਹਿਲਾ ਗੱਠ ਜੋੜ ਦੀ ਚਰਚਾ ਸਾਡੀ ਕਿੰਨੀ ਚੰਗੀ ਟੁੱਟੀ ਹੋਈ ਹੈ ਗੱਲਾਂ ਤਾਂ ਚਲਦੀਆਂ ਰਹੀਆਂ ਕੋ ਯਾਰ ਚਲਦੀਆਂ ਜਦੋਂ ਬੰਦਾ ਇੱਥੇ ਕਿਉਂ ਚਲਦੀਆਂ ਰਹੀਆਂ ਗੱਲਾਂ ਤੁਸੀਂ ਮੁੜ ਕੇ ਨਹੀਂ ਹੋ ਸਕਦੇ ਆਪਾਂ ਤਖਤ ਸਾਹਿਬ ਦੇ ਵੇਖੋ ਮੇਰੀ ਗੱਲ ਸੁਣੋ ਗੱਲਾਂ ਚਲਦੀਆਂ ਨੇ ਚਲਦੀਆਂ ਸੀ ਨਾ ਮੇਰੇ گاؤں ਵਿੱਚ ਹੋ ਵੀ ਚਲਦੀਆਂ ਰਹੀਆਂ ਨੇ ਹੋ ਵੀ ਚੱਲਣ ਗਿਆ ਕਾਂਗਰਸ ਕਾਂਗਰਸ ਸੈਂਟਰ ਲੈਵਲ ਦੀ ਪਾਰਟੀ ਹੈ ਭਾਤੀ ਹੈ ਭਾਜੀਪੀ ਸੈਂਟਰ ਲੈਵਲ ਦੀ ਪਾਰਟੀ ਹੈ ਹੋਰ ਕੋਈ ਪਾਰਟੀ ਸੈਂਟਰ ਲੈਵਲ ਦੀ ਨਹੀਂ ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਮਲਾ ਕਰ ਦਿੱਤਾ ਦਰਬਾਰ ਸਾਹਿਬ ਤੇ ਉਸ ਪਾਰਟੀ ਨਾਲ ਅਸੀਂ ਜਾ ਨਹੀਂ ਸਕਦੇ ਤੇ ਜੇ ਕਿਤੇ ਪਾਵਰ ਚਾਉਣਾ ਹੈ ਜਾਂ ਸੇਵਾ ਕਰਨੀ ਹੈ ਤੇ ਸੈਕਟਰ ਪਾਰਟੀ ਦੇ ਨਾਲ ਯਾਰੀ ਰੱਖਾਂਗੇ ਕਿ ਨਹੀਂ ਰੱਖਾਂਗੇ ਤੁਸੀਂ ਸਿੱਖੋ ਮੈਂ ਮੈਂ ਕਹਿੰਦਾ ਮੈਂ ਗੁਰੂਸ਼ੇਵ ਨਹੀਂ ਕਰਾਂਗਾ ਮੈਂ ਕਹਿੰਦਾ ਜਦੋਂ ਲੜਤੀਏ ਤਾਂ ਫਿਰ ਕਈ ਗੱਲਾਂ ਸਾਹਮਣੇ ਆ ਜਾਣਗੀਆਂ ਫਿਰ ਮੈਂ ਤਾਂ ਕਿਹਾ ਸਰਕਾਰਾਂ ਨਾ ਬਣਨ ਕਾਲੀ ਦਾ ਨਹੀਂ ਮਰਨ ਦੇਣਾ ਤੁਹਾਡੇ ਸਾਥੀ ਵੀ ਬੇਈ ਕੰਦੇ ਘਟੜ ਹੋ ਸਕਦਾ ਜੀ ਕੋਈ ਨਹੀਂ ਜੋੜ ਨਹੀਂ ਗਿਆ ਮੈਂ ਕਿਹਾ ਸਮਝਾਉਂਦੇ ਆਂ ਦੀ ਗੱਲ ਫੇਰ ਚੱਲ ਸਕਦੀ ਆਂ ਕਿੰਜ ਆਗਾ ਆਪਸੀਂ ਸਾਡੇ ਸਮਝਾਉਂਦੇ ਆਂ ਦੀ ਗੱਲ ਚੱਲਦੀ ਰਹਿਣੀ ਆ ਕਰਨੀ ਵੀ ਬੰਦੀ ਆ ਕਰਾਂਗੇ ਵੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਉਹ ਯਾਰ ਆਹੀਂ ਤੁਹਾਡੇ ਕੋਲੋਂ ਹੀ ਨਾ ਮੰਗ ਕਰਨੇ ਆ ਸਾਡੀ ਮਦਦ ਕਰੋ ਪੰਜਾਬ ਨੂੰ ਜੇ ਬਚਾਉਣਾ ਜੇ ਤੇ ਜੇ ਨਹੀਂ ਬਚਾਉਣਾ ਤੇ ਫਿਰ ਜੋ ਮਰਦੀ ਕਹੀਓ ਗੁਰੂ ਸਾਹਿਬ ਦੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਹੋਇਆ ਆਪ ਜੀ